ਸ਼ਰਾਬ ਪੀਤੀ ਹੈ? ਹੁਣੇ ਪੀ ਗਏ ਆ? ਸੱਚ ਪੀਤੀ? ਕਦੋਂ ਕੁ ਪੀਤੀ? ਦੋ ਘੰਟੇ ਪਹਿਲਾਂ?
ਦੋ ਘੰਟੇ ਪਹਿਲਾਂ।
ਹੈਂ? ਸ਼ਰਾਬ ਪੀ ਕੇ ਗੁਰੂ ਘਰ ਜਾਈਦਾ?
ਆ ਵੇਖੋ ਵੀਡੀਓ ਦੇ ਵਿੱਚ ਸ਼ਰੇਆਮ ਦੋ ਬੰਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਕਰਤੂਤਾ ਕਰਦੇ ਹੋਏ ਨਜ਼ਰ ਆ ਰਹੇ ਨੇ। ਜੀ ਹਾਂ, ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੋ ਵੀਡੀਓ ਸਾਹਮਣੇ ਆ ਰਹੀ ਹੈ, ਇਹ ਪਿੰਡ ਮੋਰਾਵਾਲੀ ਤੋਂ ਸਾਹਮਣੇ ਆ ਰਹੀ ਹੈ ਤੇ ਮੋਰਾਵਾਲੀ ਅ, ਪਿੰਡ ਦਾ ਇਹ ਨਿੰਮ ਵਾਲਾ ਗੁਰਦੁਆਰਾ ਸਾਹਿਬ ਹੈ, ਜਿੱਥੇ ਕਿ ਇਹ ਜੋ ਦੋ ਬੰਦੇ ਨੇ ਸ਼ਰੇਆਮ ਅ, ਅਸੀਂ ਇਹੀ ਕਵਾਂਗੇ ਕਿ ਗੁਰਦੁਆਰੇ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਦੀ ਹੀ ਬੇਅਦਬੀ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਬੰਦਾ ਤਾਂ ਜਿਸਨੇ ਦਸਤਾਰ ਸਜਾਈ ਹੋਈ ਹੈ, ਉਸਨੇ ਸ਼ਰਾਬ ਵੀ ਪੀਤੀ ਹੋਈ ਹੈ, ਪੂਰਾ ਟੱਲੀ ਜੋ ਹੈ ਨਜ਼ਰ ਆ ਰਿਹਾ ਹੈ। ਤਾਂ ਇੱਥੇ ਨਾਲ ਹੀ ਦੱਸ ਦਈਏ ਕਿ ਤੰਬਾਕੂ ਵੀ ਲਾਂਦਾ ਹੋਇਆ ਨਜ਼ਰ ਆਇਆ, ਉਸ ਦੇ ਨਾਲ ਇੱਕ ਪ੍ਰਵਾਸੀ ਬੰਦਾ ਜੋ ਹੈ ਉਹ ਵੀ ਨਜ਼ਰ ਆ ਰਿਹਾ। ਤੇ ਜਦੋਂ ਇਹ ਕਰਤੂਤਾਂ ਜਦੋਂ ਇਹ ਕਰ ਰਹੇ ਹੁੰਦੇ ਨੇ, ਉਸ ਤੋਂ ਬਾਅਦ ਸਿੰਘ ਕੁਝ ਸਿੰਘ ਉੱਥੇ ਪਹੁੰਚ ਜਾਂਦੇ ਨੇ ਮੌਕੇ ਤੇ। ਤਾਂ ਵੇਖੋ ਕਿਵੇਂ ਜਦੋਂ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਸ਼ਰਾਬ ਪੀਤੀ ਹੈ, ਤਾਂ ਉਹ ਕਹਿੰਦਾ ਕਿ ਨਹੀਂ, ਮੈਂ ਦੋ ਘੰਟਿਆਂ ਪਹਿਲਾਂ ਜੋ ਹੈ ਸ਼ਰਾਬ ਪੀਤੀ ਹੈ। ਉਸ ਤੋਂ ਬਾਅਦ ਜਦੋਂ ਤੰਬਾਕੂ ਦੇ ਪੈਕੇਟ ਤੁਸੀਂ ਵੇਖ ਸਕਦੇ ਹੋ, ਤੰਬਾਕੂ ਦੇ ਪੈਕੇਟ ਉੱਥੇ ਸ਼ਰੇਆਮ ਜੋ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਕਰਦੇ ਹੋਏ ਇਹ ਜੋ ਦੋਨੋਂ ਬੰਦੇ ਨਜ਼ਰ ਆ ਰਹੇ ਨੇ। ਉੱਥੇ ਵਾਰ-ਵਾਰ ਅ, ਕਾਫੀ ਸਾਰੀਆਂ ਜਿਹੜੀਆਂ ਵੀਡੀਓਜ਼ ਨੇ ਅਜਿਹੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਬੀਤੇ ਦਿਨ ਵੀ ਇੱਕ ਵੀਡੀਓ ਸਾਹਮਣੇ ਆਈ ਸੀ ਜਿੱਥੇ ਕਿ ਇੱਕ ਦਸਤਾਰਧਾਰੀ ਜੋ ਬਜ਼ੁਰਗ ਸੀ, ਬੁੱਢੇ ਵਰੇ ਅਜਿਹੀਆਂ ਕਰਤੂਤਾਂ ਕਰਦੇ ਨਜ਼ਰ ਆਉਂਦੇ ਨੇ, ਉਹ ਬੀਅਰ ਸ਼ਾਪ ਦੇ ਬਾਹਰ ਜੋ ਹੈ ਠੇਕੇ ਦੇ ਉੱਤੇ ਖੜਿਆ ਹੋਇਆ ਨਜ਼ਰ ਆਇਆ। ਤਾਂ ਉਸ ਦੀ ਵੀ ਇੱਕ ਵੀਡੀਓ ਜੋ ਹੈ ਕਿਸੇ ਬੰਦੇ ਵੱਲੋਂ ਬਣਾ ਲਈ ਗਈ, ਉਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਗਿਆ ਤੇ ਹਰ ਕੋਈ ਜੋ ਹੈ ਉਸ ਅ, ਬੰਦੇ ਨੂੰ, ਉਸ ਦਸਤਾਰਧਾਰੀ ਬਜ਼ੁਰਗ ਨੂੰ ਜੋ ਹੈ ਕਮੈਂਟਾਂ ਦੇ ਵਿੱਚ ਲਾਹਨਤਾਂ ਪਾਉਂਦਾ ਹੋਇਆ ਹੀ ਨਜ਼ਰ ਆ ਰਿਹਾ ਸੀ। ਹੁਣ ਤੁਸੀਂ ਵੇਖੋ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਕਿ ਦੋ ਬੰਦੇ ਤੁਸੀਂ ਵੇਖੋ ਕਿਵੇਂ ਬੇਅਦਬੀ ਕਰਦੇ ਹੋਏ ਗੁਰਦੁਆਰਾ ਸਾਹਿਬ ਦੀ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ ਜਦੋਂ ਸਿੰਘ ਪਹੁੰਚ ਜਾਂਦੇ ਨੇ ਮੌਕੇ ਤੇ ਤਾਂ ਚੰਗਾ ਕੁੱਕੜ ਇਹਨਾਂ ਦੋਹਾਂ ਨੂੰ ਬਣਾ ਦਿੱਤਾ ਜਾਂਦਾ ਹੈ। ਬਾਅਦ ਚੋਂ ਮਾਫੀਆਂ ਮੰਗਦੇ ਵੀ ਨਜ਼ਰ ਆਉਂਦੇ ਨੇ।
ਅਸੀਂ ਅੱਜ ਆਏ ਆ ਪਿੰਡ ਦਾ ਮੋਰਾਂ ਵਾਲੀ। ਇੱਥੇ ਆਏ ਅਸੀਂ ਪਿੰਡਾ ਪਿੰਡ ਮੋਰਾਂ ਵਾਲੀ। ਇਸ ਗੁਰੂ ਘਰ ਦੇ ਵਿੱਚ ਗੁਰਿੰਦਰ ਨਾਂ ਦੇ ਵਿਅਕਤੀ ਜਿਹੜਾ ਵਾ ਉਹ ਡਿਊਟੀ ਕਰਦਾ ਆ ਰਿਹਾ, ਜਿੰਨੇ ਪਿੰਡ ਨੂਰਪੁਰ ਜੱਟਾਂ ਸਤਿਗੁਰਾਂ ਦੀ ਬੇਅਦਬੀ ਕੀਤੀ ਹੈ। ਜਦੋਂ ਅਸੀਂ ਇਸ ਪਿੰਡ ਵਿੱਚ ਅਨਾਊਂਸਮੈਂਟ ਕਰਾਉਣ ਵਾਸਤੇ ਆਏ ਆ, ਗੁਰੂ ਘਰ ਤਾਲਾ ਲੱਗਾ ਤੇ ਇੱਕ ਸ਼ੈੱਡ ਬਣਿਆ ਹੈ। ਇਹ ਸ਼ੈੱਡ ਦੇ ਅੰਦਰ, ਤੇਰਾ ਨਾਂ ਕੀ ਓਏ? ਹੈ? ਸ਼ਰਾਬ ਪੀਤੀ ਹੈ? ਲੱਗੇ ਕਰ, ਲੱਗੇ ਕਰ। ਸ਼ਰਾਬ ਪੀਤੀ ਹੈ? ਹੁਣੇ ਪੀ ਗਏ ਆ? ਸੱਚ ਪੀਤੀ?
ਮੈਂ
ਕਦੋਂ ਕੁ ਪੀਤੀ? ਦੋ ਘੰਟੇ ਪਹਿਲਾਂ?
ਦੋ ਘੰਟੇ ਪਹਿਲਾਂ।
ਹੈਂ?
ਦੋ ਘੰਟੇ।
ਸ਼ਰਾਬ ਪੀ ਕੇ ਗੁਰੂ ਘਰ ਜਾਈਦਾ? ਹੱਥ ਵਿੱਚ ਕੀ ਹੈ? ਦਿਖਾ ਸਾਰਿਆਂ ਨੂੰ।
ਤਾਂ ਕਰਿਓ।
ਇਹ ਕੀ ਆ? ਇਹ ਤਮਾਕੂ ਲਾ ਕੇ ਜਾਈਦਾ ਗੁਰੂ ਘਰ? ਸ਼ਰਾਬ ਪੀ ਕੇ ਜਾਈਦਾ?
ਚਲੋ ਚੱਲ।
ਮੈਂ ਬੜਾ ਕਿਹਾ ਤੈਨੂੰ।
ਚਲੋ ਜਾਣ ਦਿਓ।
ਜਾਈਦਾ ਹੈ?
ਜਾਣ ਦਿਓ।
ਤੂੰ ਇੱਥੇ ਕਿੱਦਾਂ?
ਉਹ ਜਾਣ
ਹੁਣੇ ਆ ਗਏ।
ਤਮਾਕੂ ਲਾਉਂਦਾ ਤੁਸੀਂ? ਲਾਉਂਦਾ ਹੈ?
ਮੈਂ ਤਾਂ ਕਿਤੇ ਮੈਂ ਤਾਂ ਕਿਤੇ ਲਾਈ।
ਲਾਉਂਦਾ ਹੈ?
ਮੈਂ ਤਾਂ ਕਿਤੇ ਉੱਧਰ।
ਤਮਾਕੂ ਲਾ ਕੇ ਗੁਰੂ ਘਰ ਜਾਈਦਾ? ਲਾਉਂਦਾ ਨਹੀਂ ਹੈ? ਤੁਸੀਂ ਗੁਰੂ ਘਰ ਸਮਝਿਆ ਕੀ ਤੁਸੀਂ? ਤੁਸੀਂ ਗੁਰੂ ਘਰ ਸਮਝਿਆ ਕੀ ਆ? ਹੈ? ਤੁਹਾਨੂੰ ਦੱਸਦਾ ਨਹੀਂ ਗੁਰੂ ਘਰ ਦਾ?
ਗਲਤੀ ਹੋ ਗਈ, ਗਲਤੀ
ਹੈ? ਇਧਰ ਆ,
ਗਲਤੀ ਹੋ ਗਈ। ਚੱਲ ਮੈਂ
ਤਮਾਕੂ ਦਿਖਾ। ਤਾਂ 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 ਖੜ। ਆ ਵੇਖੋ, ਤਮਾਕੂ ਦੇ ਕੋਲ ਗੁਰੂ ਘਰ ਦੇ ਵਿੱਚ ਬੈਠੇ ਆ ਪੱਖਾ ਲਾ ਕੇ। ਤੂੰ ਇਧਰ ਆ, ਤੇਰਾ ਨਾਂ ਕੀ ਆ? ਇਧਰ ਆ, ਆ ਕੀ ਤੇਰਾ ਹੈ?
ਹਰਿਆਣਾ ਹਰਿਆਣਾ ਹਾਂ, ਮੈਂ ਆਇਆ ਸੀ ਡਾਕਟਰ ਨਾਲ ਚੱਲ
ਇੱਥੇ ਕੀ ਕਰਦੇ ਆ? ਇਹ ਗੁਰੂ ਘਰ ਕੀ ਆ?
ਬਾਬਾ
ਗੇਟ ਅਪ ਗੇਟ ਟੱਪ ਸਕਦਾ ਤੂੰ ਗੁਰੂ ਤਮਾਕੂ ਲੈ ਕੇ? ਇੱਥੇ ਕੀ ਕਰਦੇ ਫਿਰ?
ਉਹਦੇ ਆਇਆ ਸੀ ਇੱਥੇ ਬੈਠਾ ਪਾਣੀ।
ਤਮਾਕੂ ਲੱਗੇ ਲਾਉਣੀ ਜੇ? ਲੱਗੇ ਤਮਾਕੂ ਲੱਗੇ ਲਾਉਣੀ ਹੈ ਤੁਸੀਂ? ਲੱਗੇ ਤਮਾਕੂ ਲਾ? ਇੱਥੇ ਬੈ, ਇੱਥੇ ਪਰਚਾ ਕਰਾਈ ਲਾਈ ਇਹਨਾਂ ਨੇ।
ਬਹਿ ਜਾ ਇੱਥੇ।
ਬਾਈ ਇੱਥੇ ਪਰੇ ਤੋਂ ਇੱਕ ਕੋਈ ਕੀ ਨਾ ਤੇਰਾ? ਅਲੀ ਕੋ ਡਰੀ ਕਿੱਥੇ ਹੈ? ਇਹਦਾ ਨਾਂ ਲਿਖੋ।
ਡੈਰੀ ਕਿੱਥੇ? ਡੈਰੀ ਲਿਆਓ ਕੱਢ ਕੇ।
ਤੂੰ ਆਪਣੀ ਤੇ ਕਿੰਨਾ ਕਰ ਲਓ।
ਆ ਫੜੋ ਦੋ ਮਿੰਟ, ਆ ਵੀਡੀਓ ਫੜੋ ਹੁਣ।
ਕੀ ਨਾ ਤੇਰਾ ਹੈ?
ਡੈਰੀ ਪਿਛਲੇ ਪਾਸੇ ਡੈਰੀ।
ਕਿੱਥੋਂ ਦਾ ਰਹਿਣ ਵਾਲਾ? ਪਿਓ ਦਾ ਨਾਂ ਕੀ ਆ? ਹੈ? ਸ਼ਰਾਬ ਪੀ ਕੇ ਗੁਰੂ ਘਰ ਆ ਸਕਦੇ ਆਪਾਂ? ਇੱਥੇ ਆ ਸਕਦੇ ਆ? ਤਮਾਕੂ ਲੈ ਕੇ ਆ ਸਕਦੇ ਆ? ਵੀਰੇ, ਕਿਹੜੇ ਪ੍ਰਬੰਧਕ ਮਾਰ ਕੇ ਆਏ ਆਵਾਜ਼ ਗੁਰੂ ਘਰ? ਭਾਈ ਸਾਹਿਬ, ਆਓ ਇੱਧਰ, ਆਓ ਇੱਧਰ।
ਬਹਿ ਜਾ, ਬਹਿ ਜਾ, ਬਹਿ ਜਾ।
ਪਾਣੀ ਪੀਣਾ ਮੈਂ।
ਉਹ ਬਹਿ ਜਾ, ਬਹਿ ਜਾ, ਬਹਿ ਜਾ।
ਉਹ ਕੋਈ ਨਾ, ਪਾਣੀ।
ਕਿਤੇ ਨੀ ਜਾਣਾ।
ਆ ਤੁਹਾਡੇ ਹੱਥ ਦਾ ਹੈ ਵੇਜ, ਤੁਹਾਡੇ ਹੱਥ ਦਾ ਹੈ ਤਮਾਕੂ ਲਾਉਣ ਵਾਸਤੇ?
ਹਾਂਜੀ।
ਉਹ ਦਿਖਾ ਦੇ ਗੁਰੂ ਘਰ ਦਿਖਾ ਦੇ, ਉਹ ਬਾਹਰ ਵੀ ਦਿਖਾਇਆ।
ਇਹ ਨਾਮ ਕੀ ਹੈ? ਨਾਮ
ਕਾਲੇ
ਕੁਲਵੀਰ।
ਭਾਜੀ, ਭਾਈ ਨੂੰ ਆਵਾਜ਼ ਮਾਰਿਓ। ਉਹ ਦੀਪ, ਭਾਈ ਨੂੰ ਆਵਾਜ਼ ਮਾਰਿਓ। ਹਾਂਜੀ ਹਾਂਜੀ।
ਫਿਰ ਹੁਣ ਸਤਿਕਾਰ ਕਮੇਟੀ ਵਾਲੇ।
ਕਿੰਨਾ ਨੰਬਰ ਉਹਦਾ ਬਣਾ ਜੀਐਸਟੀ ਦਾ?
ਇਹ ਮੇਰੇ ਹਿਸਾਬ ਨਾਲ ਜ਼ੀਰੋ ਜ਼ੀਰੋ ਚਾਰ ਜ਼ੀਰੋ ਜ਼ੀਰੋ ਤਾਂ ਨਹੀਂ ਹੈ?
ਹਾਂ ਹਾਂ, ਜੀਐਸਟੀ ਦਾ। ਪਾਣੀ ਪੀਣ ਕਿੱਥੇ ਲਿਆਵਾਂ?
ਇੱਥੇ ਰਹਿ, ਇੱਥੇ
ਜਾਣਾ ਨਹੀਂ, ਇੱਥੇ ਬਹਿ ਜਾਓ।
ਪਾਣੀ ਕਿੱਥੇ?
ਬਹਿ ਜਾ, ਬਹਿ ਜਾ, ਇੱਥੇ ਬਹਿ ਜਾ।
ਬੰਦ ਹੀ ਚੱਲਿਆ ਤੂੰ, ਬੰਦ ਚੱਲਿਆ।
ਇੱਥੇ ਬਣਾ ਲੈਣਾ ਪਾਣੀ ਆਪਾਂ।
ਅਸੀਂ ਅੱਜ ਆਏ ਆ ਪਿੰਡ ਦਾ ਮੋਰਾਂ ਵਾਲੀ। ਇੱਥੇ ਆਏ ਅਸੀਂ ਪਿੰਡਾ ਪਿੰਡ ਮੋਰਾਂ ਵਾਲੀ। ਇਸ ਗੁਰੂ ਘਰ ਦੇ ਵਿੱਚ ਗੁਰਿੰਦਰ ਨਾਂ ਦੇ ਵਿਅਕਤੀ ਜਿਹੜਾ ਵਾ ਉਹ ਡਿਊਟੀ ਕਰਦਾ ਆ ਰਿਹਾ, ਜਿੰਨੇ ਪਿੰਡ ਨੂਰਪੁਰ ਜੱਟਾਂ ਸਤਿਗੁਰਾਂ ਦੀ ਬੇਅਦਬੀ ਕੀਤੀ ਹੈ। ਜਦੋਂ ਅਸੀਂ ਇਸ ਪਿੰਡ ਵਿੱਚ ਅਨਾਉਂਸਮੈਂਟ ਕਰਾਉਣ ਵਾਸਤੇ ਆਏ ਆ, ਗੁਰੂ ਘਰ ਤਾਲਾ ਲੱਗਾ ਤੇ ਇੱਕ ਸ਼ੈੱਡ ਬਣਿਆ ਹੈ। ਇਹ ਸ਼ੈੱਡ ਦੇ ਅੰਦਰ, ਤੇਰਾ ਨਾਂ ਕੀ ਓਏ? ਹੈ? ਸ਼ਰਾਬ ਪੀਤੀ ਹੈ? ਤਾਂ ਕੀ ਕਰ, ਤਾਂ ਕੀ ਕਰ, ਸ਼ਰਾਬ ਪੀਤੀ ਹੈ?
ਆਇਆ
ਹੁਣੇ ਵੀ ਗਿਆ ਹੱਥ ਪੀਤੀ ਕਦੋਂ ਕੁ ਪੀਤੀ?
ਹਾਂ, ਹੁਣ ਮੈਂ
ਦੋ ਘੰਟੇ ਪਹਿਲਾਂ।
ਦੋ ਘੰਟੇ ਪਹਿਲਾਂ, ਦੋ ਘੰਟੇ ਪਹਿਲਾਂ।
ਹੈ? ਸ਼ਰਾਬ ਪੀ ਕੇ ਗੁਰੂ ਘਰ ਜਾਈਦਾ?
ਨਹੀਂ।
ਹੱਥ ਵਿੱਚ ਕੀ ਹੈ? ਦਿਖਾ ਸਾਰਿਆਂ ਨੂੰ।
ਤਾਂ ਕਰਿਓ।
ਇਹ ਕੀ ਆ?
ਇਹ ਤਮਾਕੂ ਲਾ ਕੇ ਜੀਦਾ ਗੁਰੂ ਘਰ? ਸ਼ਰਾਬ ਪੀ ਕੇ ਜੀਦਾ?
ਚਲੋ ਚੱਲਣਾ ਚਲੋ ਜਾਣ ਦਿਓ, ਜਾਓ, ਜਾਣ ਦਿਓ।
ਮੈਂ ਬੜਾ ਕੀ ਕਹਿ ਤੈਨੂੰ ਜਾਈਦਾ ਹੈ? ਤੂੰ ਇੱਥੇ ਕਿੱਦਾਂ?
ਉਹ ਯਾਰ ਹੁਣੇ ਆ ਗਏ।
ਤਮਾਕੂ ਲਾਉਂਦਾ ਤੁਸੀਂ? ਲਾਉਂਦਾ ਹੈ?
ਮੈਂ ਤਾਂ ਕਿਤੇ ਲਾਉਂਦਾ ਮੈਂ ਤਾਂ ਕਿਤੇ ਲਾਈ, ਮੈਂ ਤਾਂ ਕਿਤੇ ਉੱਧਰ।
ਲਾਉਣਾ ਹੈ? ਤਮਾਕੂ ਲਾ ਕੇ ਗੁਰੂ ਘਰ ਜਾਈਦਾ ਤਾਂ ਨਹੀਂ ਹੈ? ਤੁਸੀਂ ਗੁਰੂ ਘਰ ਸਮਝਿਆ ਕੀ ਤੁਸੀਂ? ਤੁਸੀਂ ਗੁਰੂ ਘਰ ਸਮਝਿਆ ਕੀ ਆ ਹੈ? ਤੁਹਾਨੂੰ ਦੱਸਣਾ ਨਹੀਂ ਗੁਰੂ ਘਰ ਦਾ
ਗਲਤੀ ਹੋ ਗਈ, ਗਲਤੀ
ਹੈ? ਇਧਰ ਆ,
ਗਲਤੀ ਹੋ ਗਈ, ਚੱਲ ਮੈਂ
ਤਮਾਕੂ ਦਿਖਾ। ਤਾਂ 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 ਕੱਢ ਆ। ਵੇਖੋ, ਤਮਾਕੂ ਦੇ ਕੋਲ ਗੁਰੂ ਘਰ ਦੇ ਵਿੱਚ ਬੈਠੇ ਆ ਪੱਖਾ ਲਾ ਕੇ। ਤੂੰ ਇਧਰ ਆ, ਤੇਰਾ ਨਾਂ ਕੀ ਆ? ਇਧਰ ਆ, ਆ ਕੀ ਤੇਰਾ ਹੈ?
ਹਰਿਆਣਾ ਹਰਿਆਣਾ।
ਇੱਥੇ ਕੀ ਕਰਦੇ ਆ?
ਹਾਂ, ਮੈਂ ਆਇਆ ਸੀ ਡਾਕਟਰ ਨਾਲ ਚੱਲ
ਇਹ ਗੁਰੂ ਘਰ ਕੀ ਆ?
ਬਾਬਾ
ਗੇਟ ਟੱਪ ਗੇਟ ਟੱਪ ਸਕਦਾ ਤੂੰ ਗੁਰੂ ਤਮਾਕੂ ਲੈ ਕੇ? ਇੱਥੇ ਕੀ ਕਰਦੇ ਫਿਰ?
ਉਹਦੇ ਆਏ ਤੇ ਇੱਥੇ ਬੈਠਾ ਪਾਣੀ।
ਤਮਾਕੂ ਲੱਗੇ ਲਾਉਣੀ ਜੇ ਲੱਗੇ, ਤਮਾਕੂ ਲੱਗੇ ਲਾਉਣੀ ਹੈ ਤੁਸੀਂ ਲੱਗੇ ਤਮਾਕੂ ਲਾ। ਇੱਥੇ ਬੈ, ਇੱਥੇ ਪਰਚਾ ਕਰਾਈ ਪਈ ਇਹਨਾਂ ਨੇ।
ਬਹਿ ਜਾ ਇੱਥੇ।
ਬੈਠ ਇੱਥੇ, ਪਰਚਾ ਨਹੀਂ ਕਰਾਉਣਾ। ਕੋਈ ਕੀ ਨਾ ਤੇਰਾ? ਅਲੀ ਕੋ ਡਰੀ ਕਿੱਥੇ ਹੈ? ਇਹਦਾ ਨਾਂ ਲਿਖੋ।
ਡੈਰੀ ਕਿੱਥੇ? ਡੈਰੀ ਲਿਆਓ ਕੱਢ ਕੇ।
ਤੂੰ ਆਪਣੀ ਤੇ ਕਿੰਨਾ ਕਰ ਲਓ। ਕੀ ਨਾਂ ਤੇਰਾ ਹੈ?
ਆ ਵੀਡੀਓ ਫੜੋ ਹੁਣ।
ਡੈਰੀ ਅਗਲੇ ਪਾਸੇ ਡੈਰੀ।
ਕਿੱਥੋਂ ਦਾ ਰਹਿਣ ਵਾਲਾ? ਪਿਓ ਦਾ ਨਾਂ ਕੀ ਆ? ਹੈ? ਸ਼ਰਾਬ ਪੀ ਕੇ ਗੁਰੂ ਘਰ ਆ ਸਕਦੇ ਆਪਾਂ? ਇੱਥੇ ਆ ਸਕਦੇ ਆ? ਤਮਾਕੂ ਲੈ ਕੇ ਆ ਸਕਦੇ ਆ? ਮੇਰੇ ਕਿਹੜੇ ਪ੍ਰਬੰਧਕ ਮਾਰ ਕੇ ਆਏ ਆਵਾਜ਼ ਗੁਰੂ ਘਰ? ਭਾਈ ਸਾਹਿਬ ਆਓ ਜਰਾ, ਆਓ ਜਰਾ।
ਬਹਿ ਜਾ, ਬਹਿ ਜਾ, ਬਹਿ ਜਾ।
ਪਾਣੀ ਪੀਣਾ ਮੈਂ।
ਉਹ ਬਹਿ ਜਾ, ਬਹਿ ਜਾ, ਬਹਿ ਜਾ।
ਉਹ ਕੋਈ ਨਾ, ਪਾਣੀ।
ਕਿਤੇ ਨੀ ਜਾਣਾ।
ਆ ਤੁਹਾਡੇ ਹੱਥ ਦਾ ਹੈ ਵੇਲ, ਤੁਹਾਡੇ ਹੱਥ ਦਾ ਹੈ ਤਮਾਕੂ ਲਾਉਣ ਵਾਸਤੇ?
ਹਾਂਜੀ।
ਉਹ ਦਿਖਾ ਦੇ ਗੁਰੂ ਘਰ ਦਿਖਾ ਦੇ, ਉਹ ਬਾਹਰ ਵੀ ਦਿਖਾਇਆ।
ਇਹ ਨਾਮ ਕੀ ਹੈ? ਨਾਮ
ਨਾ ਲਿਖ
ਭਾਜੀ, ਭਾਈ ਨੂੰ ਆਵਾਜ਼ ਮਾਰਿਓ। ਉਹ ਦੀਪ, ਭਾਈ ਨੂੰ ਆਵਾਜ਼ ਮਾਰਿਓ।
ਹਾਂਜੀ ਹਾਂਜੀ।
ਫਿਰ ਹੋਰ ਸਤਿਕਾਰ ਕਮੇਟੀ ਵਾਲੇ।
ਕਿੰਨਾ ਨੰਬਰ ਉਹਦਾ ਭਲਾ ਜੀਐਸਟੀ ਦਾ?
ਇਹ ਮੇਰੇ ਹਿਸਾਬ ਨਾਲ ਜ਼ੀਰੋ ਜ਼ੀਰੋ ਚਾਰ ਜ਼ੀਰੋ ਜ਼ੀਰੋ ਤਾਂ ਨਹੀਂ?
ਹਾਂ ਹਾਂ ਹਾਂ, ਜੀਐਸਟੀ ਦਾ। ਪਾਣੀ ਪੀਣ ਕਿੱਥੇ ਲਿਆਵਾਂ?
ਇੱਥੇ ਰਹਿ, ਇੱਥੇ ਬਹਿ ਜਾ, ਬਹਿ ਜਾ, ਇੱਥੇ ਬਹਿ ਜਾ।
ਜਾਣਾ ਨਹੀਂ, ਇੱਥੇ ਬਹਿ ਜਾਓ।
ਬਾਹਰ ਨਹੀਂ ਚੱਲਿਆ ਤੂੰ?
ਇੱਥੇ ਬਣਾ ਲੈਣਾ ਪਾਣੀ ਆਪਾਂ।
ਬਾਹਰ ਨਹੀਂ ਚੱਲਿਆ।